ਆ ਚਾਨੇ ਮੇਨ ਇਨਸਾਬ ਦਵਾ ਦੋ ਮੇਰਾ ਪੁੱਤ ਟਰਬਦਾ ਮਾਰ ਗਿਆ ਝੂਠੇ ਕੇ ਬੋਧ ਲਾਏ ਸਾਡੇ ਦੇ ਇੱਕ ਗੱਲ ਵੀ ਨਹੀਂ ਸੱਚੀ ਕਾਫੀ ਕੰਦ ਮੁੰਡਾ ਗਮਾਰ ਹੋ ਰਿਹਾ ਫੇਰ ਯਾਰ ਲੰਨਾ ਮੇਰੇ ਟੋਲੇ ਵੇ ਕੋ ਕੱਲ ਸਾਰੀ ਜੈਨ ਕਮਾਵੇ ਵੇਂ ਗਾਦਿਆ ਹਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਸੌਲੇ ਨਾ ਝਗੜਾ ਸਰਾਈ ਗਿਆ 3 ਸਾਲ ਹੋ ਗਏ ਆ ਮੋਟੀ ਨੂੰ ਫੇਕੇ ਮਾਪੇ ਲੈ ਗਏ ਹੀਗੇ ਫਰ ਤੋਂ ਕੁੱਝ ਬਾਤ ਪਕਾ ਦੇ ਰਹੇ ਆ ਬਾਅਦ ਵਿੱਚ ਕੇਸ ਐਂ ਵੀ ਸੇਪੇ ਦਾ ਲਾਤਾ ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਹੀਗਾ ਉਹਦੋਂ ਦਾ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਦੇ ਜਾਣਾ ਹੀਗਾ ਤੇ ਨਹੀਂ ਜਾ ਸਕਿਆ ਮੇਰੀ ਇੱਕ ਕਹਿੰਦੇ ਕੀ ਸੀ ਸੋਰੇ ਦੇ ਸੋਰੇ ਆਂਦੇ ਤੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ 10 ਸਾਲਾਂ ਦੀ ਬੇਟੀ ਵੱਜੋ ਮਰ ਗਿਆ ਅੰਦਾ ਹੀ ਮੈਂ ਬੇਟੀ ਨੂੰ ਮਿਲਣਾ ਵਾ ਸੌਦਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤਾਂ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਤੇਰੇ ਬੂਹੇ ਦੇ ਕੇ ਲੋਥੀ ਤੁੰਗਾ ਮੈਨੂੰ ਬਹੁਤ ਭੈੜਾ ਬੋਲਦਾ ਸੀ ਪਰ ਕਿਹੜੇ ਪਿੰਡ ਵੇ ਆਏ ਪੂਰਿੰਗਾ ਪੂਰਿੰਗਾ ਜਿੰਨਾ ਚਲੋਗੇ ਵਿਆਹ ਨੇ ਤੇ ਹੋ ਗਿਆ 2012 ਹੋਇਆ ਹੈ ਬੁੜੀ ਦਾ ਨਾਮ ਕੀ ਨਹੀਂ ਦਿੱਤਾ ਪਰੰਤੋ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖਿਆ ਪਾਇਆ ਵੇ ਲਿਖਿਆ ਕਿ ਆ ਪੜ ਲਿਓ ਜੋ ਲਿਖਿਆ ਵਾ ਕੀ ਚੰਦੇ ਨੂੰ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦੋ ਮੇਰਾ ਪੁੱਤ ਟਰਪਦਾ ਮਾਰ ਗਿਆ ਇਹ ਕਿੰਨੇ ਉਮਰ 'ਚ ਕੀ ਕੰਮ ਕਰਦਾ ਹੈ ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਇਆ ਹੀ ਹੈ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਘਰਦਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗੋ ਉਹ ਦੱਸਣ ਮਗਰੋਂ ਆ ਗਿਆ ਵਾ ਫੇਰ ਇਹਨੇ 40-45 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਤੇ ਲਾਇਆ ਵਾ ਉਟੀ ਨਾ ਉਹਨੇ ਮੈਂ ਆਖੇ ਮੈਂ ਨਹੀਂ ਕੋਈ ਬਾਤਾ ਪੰਦਾ ਬਿਆਜ ਖਾਈ ਜਾ ਤੂੰ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਛ ਮਿਲੇ ਆ ਤੇ ਖਾ ਲੋ ਤੂੰ ਪਰ ਇਹਨਾਂ ਨੇ ਫੈਲਾ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜਿਹਨਾਂ ਕੋਲ ਲਾਈ ਕੀਤੀ ਹੈ ਉਹਨਾਂ ਦੀ ਮੈਂ ਕ੍ਰਿਪਲਾਈ ਕੀਤੀ ਨਾਂ ਵੀ ਆਇਆ ਵਾ ਨੌਕਰੀ ਉਹ ਮਰ ਉਹਨੇ ਖਾਤਾ ਕੀ ਹੈ ਕੀ ਲੱਗਦਾ ਸਾਦਾ ਉਹਨਾਂ ਨੂੰ ਸਪਾਤਿਆਂ ਕੋਣੀਆਂ ਲਈਆਂ ਇਹ ਪਹਿਲਾਂ ਹੀ ਰਾਤੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਹੋ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ ਬਹੁਤ ਜਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁਕ ਤੇ ਕੀ ਬੋਲ ਫੇਸਬੁਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਲੇ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਨਾਲ ਪਾਇਆ ਮੈਂ ਇਹਨਾਂ ਨੂੰ ਪਰੇਸ਼ਾਨਵਾ ਤੇ ਇਹ ਉਹਨਾਂ ਨੇ ਕਿਹਾ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ ਤੇ ਕਿਸ ਨੂੰ ਦੱਸਿਆ ਨਹੀਂ ਘਰ ਰਾਤ ਉਹਨੇ 8:00 ਦਾ 11:00 ਵਜੇ ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਲੇ ਕਹਿੰਦਾ ਮੈਂ ਆ ਮੇਰੀ ਦਵਾਈ ਕਮਰੇ ਚ ਇਕੱਲਾ ਸੀ ਕਮਰੇ ਜੋ ਹੁੰਦਾ ਕਲਾ ਇਹ ਬਾਤੂ ਜੇ ਕਮਰੇ ਜੇ ਇਹ ਲੱਗੇ ਉਹਦਾ ਤੁਰੇ ਫਿਰਦੇ ਇਹਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ ਦਾ 11 ਸਾਲ ਦੀ ਜਿਵੇਂ ਕੋ ਰਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਮਿਲ ਨਹੀਂ ਦਿੰਦੇ ਉਹਨਾਂ ਮਗਰ ਸਾਫੇ ਟਾਈਮ ਤੋਂ ਮਿਲਦੀ ਕੋਈ ਨਹੀਂ ਮਿਲਣ ਦੇ ਕੇ ਲਾਇਆ ਵਾ ਕਿੰਨੇ ਮਚੀ ਨਹੀਂ ਮਿਲਦੇ ਨਾਲ ਉਹ ਤੋਂ ਇਨਾ ਪਰੇਸ਼ਾਨ ਵਾ ਕਿ ਮਲੇ ਮੇਰੀ ਬੱਚੀ ਆ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਗਰ ਤੇ ਇਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਦੇ ਮਲੇ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ ਉਹਨਾਂ ਨੂੰ ਹੱਲ ਕਰਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਭਲਾ ਕੇ ਤੇ ਉਹਦੇ ਜੇਲੀ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਆ ਵੀ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਬੁੱਢਿਆ ਦੇ ਥਾਣੇ ਸੱਤ ਸੱਤ ਕੇ ਤੇ ਜੇਲੀ ਕਰਦੇ ਆ ਉਹ ਤੋਂ ਵੀ ਪਰੇਸ਼ਾਨ ਇਹ ਰਾਤ ਨੂੰ ਰੋਂਦਾ ਰਹਿੰਦਾ ਹੈ ਹਾਂ ਵੀ ਕੋਈ ਅਜਾ ਜਿਹਾ ਤੇ ਰੋਂਦਾ ਹੈ ਵੀ ਭਾਈ ਮੈਨੂੰ ਬਹੁਤ ਪਰੇਸ਼ਾਨ ਕਰਦੇ ਆ ਉਹ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲੇ ਹੀ ਆ ਇਹ ਦੋ ਧਾਣਾ ਹੋ ਗਏ ਆ ਇਹ ਆਪਣੇ ਘਰ ਵਾਲੇ ਕਿੰਨੇ ਜਿਹੜਾ ਜਾਂਦਾ ਇਹ ਝਗੜਾ ਤਿੰਨ ਸਾਲਾਂ ਤੋਂ ਚੱਲ ਰਿਹਾ ਹੈ ਨਾਲ ਇਹਦਾ ਹੀ ਮਸਲਾ ਪਿੰਡ ਕਿਹੜਾ ਤੁਹਾਡਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਹੈ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਖਾਲਿਆਂ ਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਹੀ ਮਤਲਬ ਇਹ ਬੇਟੀ ਨੂੰ ਮਿਲਣ ਨਹੀਂ ਦਿੰਦੇ ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਇਹ ਕਿ ਕਿਸੇ ਦੇ ਪਾਸੇ ਮਿਲਦੀ ਹੋ ਕਰਨ ਦਾ ਮਤਲਬ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ ਆ ਹੁਣ ਵੀ ਕਰਾਈ ਆ ਇਸੇ ਲਾਈਨ ਤੇ ਕੀ ਕਹਿੰਦੇ ਉਹ ਆ ਰਹੇ ਆ ਪੁਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹਾਂ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਸੀ ਮੁੰਡੇ ਦਾ ਪਿੰਡ ਉਹਦਾ ਪਿੱਛੇ ਦੇ ਹੈ ਲੀਲਕ ਬਟਾਲੇ ਕਰਨ ਸਾਰੇ ਕੋ ਇਸ ਵੇਲੇ ਹੁਣ ਇਹ ਰੇਨ ਸਿਟੀ ਇੱਥੇ ਬਟਾਲੇ ਰ ਮਲੇਵੀ 100 ਦਾ ਕਿਹੜਾ ਪਿੰਡ ਪੁਰੀਆਂ ਦਾ ਪੁਰੀਆਂ ਹਾਂਜੀ ਪੁਰੀਆਂ ਹਾਂਜੀ ਇਹ ਤਾਂ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਫਆਰ ਨੰਬਰ 198 ਮਿਤੀ 19 ਅਪ 2024 ਅੰਡਰ ਸੈਕਸ਼ਨ 108 64 ਬੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ ਹੈ ਕਿੰਨੇ ਖਿਲਾਫ ਅਸੀਂ ਜਿਉ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ ਉਸੇ ਕਿਰਨਦੀਪ ਪੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦੇ ਉਹਦੇ ਖਿਲਾਫ ਆਈ ਹੈ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਕੀਤੀ ਨਹੀਂ ਇਹ ਹਰੇ ਰੀਸੈਂਟਲੀ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ